ਵੀ ਉੱਤੇ ਰੱਖ ਦਿਆਂ ਲੈ ਕੇ ਕਿਥੋਂ ਇਸ ਇਹ ਲੈ ਕੇ ਤਾਂ ਇੱਥੋਂ ਗਈ ਆ ਇੱਥੇ ਲੈ ਕੇ ਆ ਆਹੇ 10 ਫਿਰ ਨਹੀਂ ਤਾਂ ਸਹੀ ਗੱਲ ਦੱਸਦੀ ਇੱਥੋਂ ਲੈ ਕੇ ਗਈ ਆ ਮੈਂ ਕਿਉਂ ਚੁੱਪ ਲੱਗੇ ਨੇ ਹੈ ਹਾਂ ਹਾਂਜੀ ਸਰ ਕੁੜੀਆਂ ਉਹਨਾਂ ਦੇ ਜਿਹੜੀਆਂ ਫਿਰਦੀਆਂ ਤੱਕ ਬੰਦ ਕਰਦੇ ਤੁਹਾਡੇ ਨਾਲ ਮੇਰਾ ਨਾਂ ਨਾ ਪਾਉ ਪੁੱਤੇ ਲੈ ਕੇ ਜਾ ਨਾ ਨਾ ਇਹਦੇ ਇਹਦੇ ਬੋਲੀ ਦੋ ਨਾ ਮੇਰੀ ਧੀ ਮਨ ਕੇ ਸਾਥ ਲੈ ਮੈਂ ਰੱਖੀ ਆ ਮੈਂ ਸਭ ਚੰਗੀ ਕਰਨ ਕਿਉਂ ਆ ਮੈਂ ਸਿੱਧੀ ਖੜੀ ਆ ਲਾਇਆ ਕਰ ਤੋਂ ਦਿਖਾਇਆ ਤਾਂ ਹੈਗਾ ਮੇਰੀ ਮੈਮ ਕਿਸ ਤਰ੍ਹਾਂ ਦੀ ਕਾਰਵਾਈ ਅੱਜ ਰਹੀ ਹੈ ਕਿੱਥੇ ਕਿੱਥੇ ਰੇਡ ਕੀਤੀ ਔਰ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਅਸੀਂ ਅੱਜ ਜਿੰਨੇ ਵੀ ਸਾਡੇ ਹੌਟਸਪੌਟ ਏਰੀਆ ਜਿ ਸੀਗੇ ਸ਼ਹਿਰ ਦੇ ਵਿੱਚ ਉਹਨਾਂ ਕਈ ਥਾਵਾਂ ਦੇ ਉੱਤੇ ਰੇਡ ਕੀਤੀ ਹੈ ਜਿਵੇਂ ਮੇਨ ਇੱਥੇ ਸ਼ੱਜ ਘੜਿਆਂ ਦਾ ਮਹੱਲਾ ਵਜ ਦਾ ਲਾਈਨ ਉਪਾਰ ਬੁੱਧਜੰਦ ਫਾਟਕ ਜਿਹੜਾ ਹੈਗਾ ਉੱਥੇ ਸੁਣਿਆ ਹੈ ਵੀ ਕਾਫੀ ਜ਼ਿਆਦਾ ਜਿਹੜੇ ਐਡਿਕਟਡ ਨੇ ਉਹ ਆਉਂਦੇ ਨੇ ਇੱਥੇ ਲੈਣ ਇੱਥੇ ਲੇਡੀਜ਼ ਜਿਹੜਾ ਜ਼ਿਆਦਾ ਕੰਮ ਕਰਦੀ ਜਿੰਨੇ ਸਾਡੇ ਕੋਲ ਸ਼ਿਕਾਇਤ ਸੀਗੀ ਕਿ ਕਿਉਂਕਿ ਲੇਡੀਜ਼ ਨੂੰ ਚੈੱਕ ਕਰਨਾ ਔਖਾ ਹੈ ਔਰ ਜਿਹੜਾ ਲੇਡੀ ਇਹਨਾਂ ਤੇ ਸ਼ੱਕ ਨਹੀਂ ਕੀਤਾ ਨਾ ਫਿਰ ਅੱਗੋਂ ਬੱਚਿਆਂ ਨੂੰ ਵੀ ਕਈ ਵਾਰ ਯੂਜ਼ ਕਰ ਲੈਂਦੇ ਨੇ ਸਪਲਾਈ ਦੇਣ ਵਾਸਤੇ ਇਹਨਾਂ ਦੀ ਗਲੀ ਦੇ ਵਿੱਚ ਸਵੇਰੇ ਸਰਚ ਵੀ ਕੀਤੀ ਜਿੰਨੇ ਸ਼ੱਕੀ ਕਰ ਸੀ ਉਹ ਵੀ ਸਰਚ ਕੀਤੀ ਔਰ ਇਹ ਇੱਥੋਂ ਤੱਕ ਕੰਮ ਬਦਲ ਗਿਆ ਵੀ ਹੈ ਜਿਹੜਾ ਲੇਡੀਜ਼ ਹਨ ਤਾਂ ਕੋਈ ਸ਼ੱਕ ਨਹੀਂ ਕਰਦਾ ਇਹ ਸ਼ਰਮ ਆ ਵੀ ਗਲੀਆਂ 'ਚ ਬੈਠ ਕੇ ਹੀ ਕਈ ਵਾਰੀ ਵੇਚ ਦਿੰਦੇ ਕਿਵੇਂ 트ੈਪ ਤੁਸੀਂ ਲਾਇਆ ਸਿਵਲ ਵਰਦੀ ਤੁਸੀਂ ਖੁਦ ਬਾਈਕ ਲੈ ਕੇ ਇੱਥੇ ਪਹੁੰਚੇ 트ੈਪ ਕਿਵੇਂ ਲਾਇਆ 트ੈਪ ਇਹ ਸੀਗਾ ਸਾਨੂੰ ਕਿਸੇ ਮੁਖਬਰ ਦੀ ਮੁਖਬਰੀ ਤੇ ਸੀਗੀ ਤੁਹਾਨੂੰ ਪਤਾ ਤਾਂ ਹੈ ਸੀ ਵੀ ਇੱਥੇ ਇਹ ਕਰਦੇ ਆ ਗਿਆ ਪਰੰਤੂ ਜਦੋਂ ਇਹ ਪੁਲਿਸ ਵਰਦੀ ਚਾਹੀਏ ਨਾ ਇਹ ਦੂਰੋਂ ਦੇਖ ਲੈਂਦੇ ਨੇ ਔਰ ਇਹ ਆਪਣਾ ਸਭ ਕੁਝ ਖਤਮ ਕੁਝ ਵੀ ਨਹੀਂ ਮਿਲਦਾ ਅੱਜ ਮੈਂ ਸਿਰਫ ਸਿਵਲ ਕੱਪੜਾ ਚਾਹੀਏ ਔਰ ਆ ਕੇ ਇਹਨਾਂ ਨੂੰ ਪ੍ਰੈਸ ਦਿੱਤੇ ਤੇ ਅਪੀਲ ਕਰ ਲਏ ਇਹਨਾਂ ਨੇ ਮਤਲਬ ਸ਼ੱਕ ਵੀ ਨਹੀਂ ਜਾਰ ਕੀਤਾ ਕਿਉਂਕਿ ਮੇਰੀ ਪੋਸਟਿੰਗ ਹੁਣੇ-ਹੁਣੇ ਹੋਈ ਹੈ ਇਹਨਾਂ ਨੇ ਮੈਨੂੰ ਦੇਖਿਆ ਹੀ ਨਹੀਂ ਸੀ ਇਹਨਾਂ ਨੇ ਸੇਲ ਕਰਾ ਲਿਆ ਜਿਹੜੇ ਹੱਥ ਵਿੱਚ ਲਗਾਏ ਸੀ ਉਹਦੇ ਵਿੱਚੋਂ ਨੇ ਦੋ ਬਾਊਚ ਚੜ੍ਹ ਕੇ ਦੇਤੇ ਬਾਕੀ ਜਿਹੜਾ ਉਹਨਾਂ ਕੋਲੇ ਸੀ ਪਰ ਲੇਡੀਆਂ ਦੋ ਹੋ ਸੀਗੇ ਮੌਕੇ ਤੇ ਮੈਂ ਜਦੋਂ ਇੱਕ ਨੂੰ ਕੈਚ ਕਰਿਆ ਤਾਂ ਦੂਸਰੀ ਜਿਹੜੀ ਸੀ ਉਹ ਭੱਜ ਨਿਕਲੀ ਉਹ ਵਚਨ ਸਫਾਮਯਾਬ ਹੋ ਗਈ ਪਹਿਲਾਂ ਵੀ ਬੈਕਗ੍ਰਾਉਂਡ ਕ੍ਰਿਮੀਨਲ ਰਿਆ ਇਹਨਾਂ ਦਾ ਕੋਈ ਐਫਐਸ ਵੀ ਪਹਿਲਾਂ ਦੇ ਖ਼ਲਾਫ ਹਾਂ ਇਹਨਾਂ ਤੇ ਜਿਹੜੀ ਲੇਡੀ ਕਾਬੂ ਹੋਈ ਇਹਦੇ ਤੇ ਵੀ ਪਹਿਲਾਂ ਦੋ ਪਰਚੇ ਐਨਡੀ ਦੇ ਹੈਗੇ ਔਰ ਇਹਦੀ ਫੈਮਿਲੀ ਮੈਂਬਰਸ ਹੋਰ ਵੀ ਜਿਹੜੇ ਹੈਗੇ ਨੇ ਐਨਡੀ ਵਿੱਚ ਅੰਦਰ ਹੈਗੇ ਲੋਕਾਂ ਨੂੰ ਅਪੀਲ ਕਰਦੇ ਲੋਕਾਂ ਨੂੰ ਇਹ ਅਪੀਲ ਇਹ ਕਰਦੇ ਵੀ ਉਹ ਜੋ ਲੋਕਾਂ ਤੋਂ ਆਪਣੇ ਬੱਚੇ ਬਚਾ ਕੇ ਰੱਖੋ ਔਰ ਸਾਡਾ ਸਹਿਯੋਗ ਦਿਓ ਕਿਉਂਕਿ ਹੁਣੇ ਗਲੀ ਦੇ ਵਿੱਚ ਥੋੜੇ ਘਰ ਹੈਗੇ ਨੇ ਜਿਨ੍ਹਾਂ ਦੀ ਕੰਪਲੀਟ ਹੈ ਬਾਕੀ ਜਿਹੜ ਗਾਇਬ ਗਾਇ ਦੱਸਦੇ ਵੀ ਰਹਿੰਦੇ ਨੇ ਪਰ ਉਹਨਾਂ ਨੂੰ ਕਿਹਾ ਵੀ ਕਿ ਸ਼ਰੇ ਆਮ ਤੁਸੀਂ ਇੱਕ ਵਾਰੀ ਜਿਹੜਾ ਬੰਦਾ ਸਮਾਜ ਦੇ ਦੁਸ਼ਮਣ ਹੁੰਦੇ ਨੇ ਜਿਹੜੇ ਨਸ਼ੇ ਵੇਚਣ ਵਾਲੇ ਲੋਕ ਐ ਸਭ ਤੋਂ ਵੱਡੇ ਦੁਸ਼ਮਣ ਨੇ ਸਮਾਜ ਦੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੇਖੀ ਆਪਾਂ ਇੱਕ ਇੱਕ ਦੋ ਦੋ ਬੱਚੇ ਨੇ ਲੋਕਾਂ ਦੇ ਜਿਹੜੇ ਇਹਨਾਂ ਨੇ ਖਤਮ ਕਰਦੇ ਆ ਔਰ ਇੱਥੋਂ ਤੱਕ ਕਿ ਹੁਣ ਕੁੜੀਆਂ ਵੀ ਇਸ ਗ੍ਰਸਥ ਵਿੱਚ ਆ ਗਈਆਂ ਮੇਰੇ ਕੋਲ ਇੱਕ ਦਿਨ ਇੱਕ ਮਦਰ ਆਈ ਸੀ ਦੱਸਦੀ ਸੀ ਕਿ ਮੇਰੀ ਇੱਕ ਸਿੰਗਲ ਹੀ ਬੇਟੀ ਹੈਗੀ ਆ ਉਹ ਐਡਿਕਟਡ ਹੋ ਗਈ ਆ ਔਰ ਮੇਰੇ ਘਰ ਹੀ ਬੈਠੀ ਆ ਤੇ ਬਿਲਕੁਲ ਸਾਰਾ ਖਤਮ ਹੋ ਗਿਆ ਜੇ ਆਪਾਂ ਕਹੀਏ ਪਹਿਲਾਂ ਲੜਕੇ ਸੀ ਤੇ ਹੁਣ ਲੜਕੀਆਂ ਵੀ ਇਹਨਾਂ ਨੇ ਡਿਕਟ ਕਰਦੇ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਇਸ ਇਸ ਚੀਜ਼ ਤੋਂ ਬਚੋ ਅੱਜ ਵੀ ਇੱਥੇ ਪਹੁੰਚ ਤੁਹਾਨੂੰ ਸਾਰਾ ਲੈਣਾ ਪਰ ਡਿਕਟ ਲੇਡੀਜ਼ ਨੂੰ ਲੜਕੀਆਂ ਨਾਲ ਲਿਆਏ ਬਿਲਕੁਲ ਲੈਣਾ ਪਿਆ ਕਿਉਂਕਿ ਇਹ ਨੋਮ ਤੋਂ ਬਿਨਾ ਦਿੰਦੇ ਨਹੀਂ ਇਹਨਾਂ ਦੇ ਜਿਹੜੇ ਪੱਕੇ ਗਾਖ ਨੇ ਨਾ ਉਹਨਾਂ ਨੂੰ ਇਹ ਦਿੰਦੇ ਆ ਪਰ ਵੇਚਦੇ ਬੜੀ ਨਿੱਡਰਤਾ ਨਾਲ ਕਰਵਾ ਹੀ ਨਹੀਂ ਕਰਦੇ ਬਿਲਕੁਲ